ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਕਿ ਕਿਹੋ ਜਿਹਾ ਰਹਿ ਸਕਦਾ ਮੌਸਮ ਤੇ ਕੱਲ੍ਹ ਨੂੰ ਦਿਨ ਵੇਲੇ ਕਿਹੋ ਜਿਹਾ ਮੌਸਮ ਰਹਿ ਸਕਦਾ, ਤੇ ਹੁਣ ਜਿਹੜਾ ਇੱਕ ਅਗਲਾ ਸਿਸਟਮ ਆ ਰਿਹਾ ਹੈ ਉਹ ਕਦੋਂ ਕਦੋਂ ਪੰਜਾਬ ਨੂੰ ਪ੍ਰਭਾਵਿਤ ਕਰ ਸਕਦਾ ਹੈ, ਉਹਦੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਕਰਨਾ ਨਾ ਭੁੱਲਿਓ। ਦੋਸਤੋ, ਕਮੈਂਟ ਜ਼ਰੂਰ ਕਰਿਓ ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਲੱਗੀ। ਤੇ ਬਾਕੀ ਬਹੁਤ ਸਾਰੇ ਦੋਸਤ ਮਿੱਤਰ ਪਾਣੀ ਬਾਰੇ ਵੀ ਉਡੀਕ ਰਹੇ ਹੋਣਗੇ, ਜਿਹੜੀਆਂ ਫਸਲਾਂ ਨੂੰ ਪਾਣੀ ਲੱਗਣ ਵਾਲਾ ਉਹਨਾਂ ਬਾਰੇ ਫਸਲਾਂ ਨੂੰ ਪਾਣੀ ਵੀ ਉਡੀਕ ਰਹੇ ਹੋਣਗੇ ਕਿ ਹੁਣ ਜਿਹੜਾ ਸਿਸਟਮ ਉਹ ਕਦੋਂ ਤੇ ਕਿੰਨਾ ਕੁ ਭਾਰੀ ਆਊਗਾ। ਦੋਸਤੋ, ਕਣਕਾਂ ਵੀ ਜਿਹੜੀਆਂ ਨਸਾਰੇ ਦੇ ਆਈਆਂ ਹੋਈਆਂ ਨੇ ਤੇ ਤੁਸੀਂ ਦੇਖਿਆ ਵੀ ਹੋਊਗਾ ਕਿ ਹਵਾ ਦੀ ਜਿਹੜੀ ਰਵਾਨਗੀ ਆ ਉਹ ਬਹੁਤ ਤੇਜ਼ੀ ਦੇ ਨਾਲ ਹੋਈ ਹੈ। ਤੇ ਇਸ ਸਮੇਂ ਆਪਾਂ ਗੱਲ ਕਰਦੇ ਹਾਂ ਅੱਜ ਰਾਤ ਦੇ ਮੌਸਮ ਦੀ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਦਿਨ ਦੇ ਮੌਸਮ ਦੀ ਥੋੜ੍ਹੀ ਜਿਹੀ ਕਿ ਦਿਨ ਵੇਲੇ ਮੌਸਮ ਜਿਹੜਾ ਕਿਹੋ ਜਿਹਾ ਰਿਹਾ। ਜੇਕਰ ਗੱਲ ਕਰੀਏ ਅੱਜ ਦਿਨ ਦੇ ਮੌਸਮ ਦੀ ਤਾਂ ਮੌਸਮ ਦਿਨ ਵੇਲੇ ਠੀਕ ਠਾਕ ਰਿਹਾ। ਪਹਿਲੇ ਘੰਟਿਆਂ ਵਿੱਚ ਸਵੇਰ ਦੇ ਵਿੱਚ ਜਿਹੜੇ ਪਹਾੜੀ ਇਲਾਕੇ ਸੀ ਉਹਨਾਂ ਦੇ ਨੇੜੇ ਤੇੜੇ ਜਿਹੜੀ ਥੋੜ੍ਹੀ ਜਿਹੀ ਬਹੁਤ ਬੱਦਲਵਾਈ ਹੈ ਜਿਹੜੀ ਉਹ ਬਣਦੀ ਹੋਈ ਨਜ਼ਰ ਆਈ ਹੈ। ਅਤੇ ਦਿਨ ਵੇਲੇ ਵੀ ਦੁਪਹਿਰ ਦੇ ਸਮੇਂ ਇੱਕ ਸੈੱਲ ਜਿਹਾ ਬਣਿਆ ਸੀ ਥੋੜ੍ਹਾ ਜਿਹਾ ਕੁਝ ਕੁ ਖੇਤਰਾਂ ਦੇ ਵਿੱਚ, ਪਰੰਤੂ ਉਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਰਿਹਾ, ਠੀਕ ਠਾਕ ਹੀ ਰਿਹਾ। ਅਤੇ ਉਸ ਤੋਂ ਬਾਅਦ ਮੌਸਮ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੋ ਚੁੱਕਿਆ, ਨੀਲਾ ਅੰਬਰ ਦਿਖਾਈ ਦਿੱਤਾ। ਦੇਰ ਸ਼ਾਮ ਨੂੰ ਆਪਾਂ ਨੂੰ ਜਦੋਂ ਛਿਪਦਾ ਹੋਇਆ ਸੂਰਜ ਨਜ਼ਰ ਆਇਆ ਤਾਂ ਉਸ ਸਮੇਂ ਅਸਮਾਨ ਸੀ ਜਿਹੜਾ ਨੀਲਾ ਨਜ਼ਰ ਆਇਆ। ਦੋਸਤੋ, ਬਾਕੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੌਸਮ ਆ ਮੌਸਮ ਆ ਉਹ ਤੁਸੀਂ ਰਾਤ ਦਾ ਦੇਖ ਸਕਦੇ ਹੋ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ, ਕਿਤੇ ਨਾ ਮਾਤਰ ਇੱਕਾ ਦੁੱਕਾ ਬੱਦਲਵਾਈ ਹੈ ਜਿਹੜੀ ਉਹ ਹੋ ਸਕਦੀ ਹੈ, ਜਿਹੜੀ ਮਾੜੀ ਮੋਟੀ ਹੋ ਸਕਦੀ ਹੈ ਬੱਦਲਵਾਈ, ਉਹ ਤੁਸੀਂ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਨਾ ਮਾਤਰ ਰੂਪ ਵਿੱਚ ਦੇਖ ਸਕਦੇ ਹੋ, ਕਿਉਂਕਿ ਅਦਰਵਾਇਜ਼ ਮੌਸਮ ਹੈ ਜਿਹੜਾ ਉਹ ਸਾਫ਼ ਹੋ ਚੁੱਕਿਆ ਹੈ। ਅਤੇ ਹਵਾਵਾਂ ਦੀ ਰਵਾਨਗੀ ਹੈ ਜਿਹੜੀ ਉਹ ਅੱਜ ਯਾਨੀ ਕਿ ਤਿੰਨ ਤਰੀਕ ਨੂੰ, ਸੌਰੀ ਚਾਰ ਤਰੀਕ ਨੂੰ, ਪੰਜ ਛੇ ਤਰੀਕ ਤੱਕ ਜਿਹੜੀ ਇਸੇ ਤਰ੍ਹਾਂ ਚੱਲਣ ਦੀ ਸੰਭਾਵਨਾ ਪੂਰੀ ਪੂਰੀ ਬਣੀ ਹੋਈ ਹੈ ਕਿ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜੀਆਂ ਇਹ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ ਨਜ਼ਰ ਆਉਣਗੀਆਂ ਜਿਹੜੀਆਂ ਕਿ ਤੁਸੀਂ ਦੇਖਿਆ ਹੋਊਗਾ ਕਿ ਮੌਸਮ ਦੇ ਵਿੱਚ ਤਬਦੀਲੀ ਆ ਜਿਹੜੀ ਉਹ ਇਸ ਹਵਾ ਦੇ ਨਾਲ ਆ ਚੁੱਕੀ ਆ, ਅਸਮਾਨ ਆ ਜਿਹੜਾ ਨੀਲਾ ਹੋ ਚੁੱਕਿਆ। ਅਤੇ ਬਾਕੀ ਦੋਸਤੋ, ਤੁਹਾਨੂੰ ਅਸੀਂ ਪਲ ਪਲ ਦੀ ਅਪਡੇਟ ਆ ਜਿਹੜੀ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ ਕਿ ਇਹ ਹਵਾਵਾਂ ਨੇ ਜਿਹੜੀਆਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ, ਕੁਝ ਖੇਤਰਾਂ ਦੇ ਵਿੱਚ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚਾਰ ਤਰੀਕ ਦੀ ਰਾਤ ਨੂੰ ਦਿਨ ਵੇਲੇ ਵੀ ਚੱਲੀਆਂ ਅਤੇ ਉਸ ਤੋਂ ਬਾਅਦ ਪੰਜ ਤਰੀਕ ਨੂੰ, ਛੇ ਤਰੀਕ ਨੂੰ ਇਸੇ ਤਰ੍ਹਾਂ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਛੇ ਤਰੀਕ ਨੂੰ ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਜਿਹੜੀਆਂ ਹਵਾਵਾਂ ਦੀ ਗਤੀ ਦੇ ਵਿੱਚ ਰੁਕਾਵਟ ਆਊਗੀ, ਥੋੜ੍ਹੇ ਆਪਾਂ ਕਹਿ ਸਕਦੇ ਹਾਂ ਸਪੀਡ ਆ ਜਿਹੜੀ ਇੰਨੀ ਘਟੂਗੀ। ਉਸ ਤੋਂ ਬਾਅਦ ਫਿਰ ਛੇ, ਸੱਤ, ਅੱਠ ਅਤੇ ਨੌ ਤਰੀਕ ਨੂੰ ਜਿਹੜੀਆਂ ਹਵਾਵਾਂ ਨੇ ਇਹ ਆਪਾਂ ਕਹਿ ਸਕਦੇ ਹਾਂ ਠੀਕ ਠਾਕ ਰਹਿਣਗੀਆਂ। ਅਤੇ ਠੀਕ ਠਾਕ ਰਹਿਣਗੀਆਂ, ਜਿਨ੍ਹਾਂ ਦਾ ਕਿ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਉਹ ਪਹੁੰਚਾਉਂਦੇ ਰਹਾਂਗੇ ਹਰ ਰੋਜ਼ ਦੀ ਤਰ੍ਹਾਂ ਕਿ ਮੌਸਮ ਦੇ ਵਿੱਚ ਤਬਦੀਲੀ ਹੈ ਜਿਹੜੀ ਉਹ ਕਦੋਂ ਆਉਂਦੀ ਹੈ। ਅਤੇ ਬਾਕੀ ਤੁਸੀਂ ਅੱਗੇ ਜਿਹੜਾ ਜਾਣਕਾਰੀ ਤੁਹਾਨੂੰ ਮੌਸਮ ਬਾਰੇ ਦਿੰਦੇ ਹਾਂ। ਨਾਈਟ ਦੇ ਮੌਸਮ ਦੀ ਜਾਣਕਾਰੀ ਦੇ ਦਿੱਤੀ ਹੈ ਕਿ ਮੌਸਮ ਠੀਕ ਠਾਕ ਹੈ। ਕੱਲ੍ਹ ਨੂੰ ਵੀ ਮੌਸਮ ਹੈ ਜਿਹੜਾ ਉਹ ਆਮ ਤੌਰ 'ਤੇ ਠੀਕ ਠਾਕ, ਖੁਸ਼ਕ ਅਤੇ ਸਾਫ਼ ਰਹੂਗਾ। ਤੁਸੀਂ ਦੇਖ ਸਕਦੇ ਹੋ, ਜੇਕਰ ਆਪਾਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਦੇ ਵਿੱਚ ਤਸਵੀਰ ਦੇਖੀਏ ਤਾਂ ਸੂਰਜ ਜਿਹੜਾ ਉਹ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਅਤੇ ਉਸ ਤੋਂ ਬਾਅਦ ਫਿਰ ਛੇ, ਸੱਤ ਅਤੇ ਅੱਠ, ਨੌ, ਦਸ ਤਰੀਕ ਤੱਕ ਜਿਹੜਾ ਮੌਸਮ ਬਿਲਕੁਲ ਸਾਫ਼ ਹੈ। ਦੇਖ ਸਕਦੇ ਹੋ ਸੱਤ ਨੂੰ, ਅੱਠ ਨੂੰ ਇਸੇ ਤਰ੍ਹਾਂ ਜਿਹੜਾ ਮੌਸਮ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ। ਫਿਰ ਨੌ ਅਤੇ ਦਸ ਤਰੀਕ ਨੂੰ ਹਲਕੀ ਸਿਸਟਮ ਹੀ ਜਾਊਗੀ, ਜਿਹੜੀ ਕਿ ਨੌ ਤਰੀਕ ਨੂੰ ਬੱਦਲ ਉੱਚੇ ਲੰਘਣੇ ਸ਼ੁਰੂ ਹੋ ਜਾਣਗੇ, ਹਲਕੇ ਬੱਦਲ ਆਉਣਗੇ। ਦਸ ਨੂੰ ਥੋੜ੍ਹੇ ਜ਼ਿਆਦਾ ਹੋਣਗੇ ਅਤੇ ਗਿਆਰਾਂ ਨੂੰ ਥੋੜ੍ਹਾ ਜਿਹਾ ਇਹਨਾਂ ਦਾ ਬੱਦਲੀਆਂ ਦਾ ਸਿਸਟਮ ਹੈ ਜਿਹੜਾ ਥੋੜ੍ਹਾ ਜਿਹਾ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆਊਗਾ ਧੁੱਪ ਛਾਂ ਨੂੰ, ਕਿ ਜ਼ਿਆਦਾ ਬੱਦਲ ਹੋ ਜਾਣਗੇ। ਫਿਰ ਬਾਰਾਂ ਤਰੀਕ ਨੂੰ ਬੱਦਲਵਾਈ ਬਣਦੀ ਹੋਈ ਨਜ਼ਰ ਆ ਰਹੀ ਹੈ, ਇਹ ਵੀ ਅੱਗੇ ਵੱਲ ਨੂੰ ਲੰਘਦੀ ਹੋਈ ਨਜ਼ਰ ਆਊਗੀ। ਫਿਰ ਉਸ ਤੋਂ ਬਾਅਦ ਇੱਕ ਮੱਧ ਜਿਹੜਾ ਆਪਾਂ ਕਹਿ ਸਕਦੇ ਹਾਂ, ਜਾਣੀ ਕਿ ਮਾਰਚ ਦੇ ਅੱਧ ਦੇ ਵਿੱਚ ਇੱਕ ਸਿਸਟਮ ਆਊਗਾ, ਜਿਹੜਾ ਕਿ ਪੂਰੇ ਪੰਜਾਬ ਨੂੰ, ਉੱਤਰ ਭਾਰਤ ਨੂੰ ਪੂਰੇ ਨੂੰ ਜਿਹੜਾ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆਊਗਾ, ਜਿਹਦਾ ਕਿ ਸਾਨੂੰ ਚਾਂਸ ਨੇ ਕਿ ਉਹ ਸੋਲਾਂ ਸਤਾਰਾਂ ਤਰੀਕ ਦੇ ਨੇੜੇ ਤੇੜੇ ਜਿਹੜਾ ਨਜ਼ਰ ਆਊਗਾ ਆਪਾਂ ਨੂੰ। ਦੇਖ ਸਕਦੇ ਹੋ ਤੁਸੀਂ ਸੋਲਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਤਰੀਕ ਦੇ, ਜਾਂ ਆਪਾਂ ਕਹਿ ਸਕਦੇ ਚੌਦਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਉੱਨੀ ਤੱਕ ਜਿਹੜਾ ਉਹ ਕਵਰ ਕਰਦਾ ਹੋਇਆ ਨਜ਼ਰ ਆਊਗਾ। ਅਤੇ ਉਹਦੀ ਗੱਲ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ ਦੋਸਤੋ, ਕਿ ਜਿਹੜੇ ਵੀ ਉਹ ਨੇੜੇ ਤੇੜੇ ਕਿਵੇਂ ਪ੍ਰਭਾਵ ਪਾਊਗਾ, ਕਿੰਨਾ ਕੁ ਪ੍ਰਭਾਵ ਹੋਊਗਾ ਉਸਦਾ, ਉਹਦੀ ਅਪਡੇਟ ਆਪਾਂ ਸਮੇਂ ਸਮੇਂ ਦੇ ਉੱਤੇ ਦਿੰਦੇ ਰਹਾਂਗੇ। ਅਤੇ ਬਾਕੀ ਜਿਹੜੇ ਦੋਸਤਾਂ ਮਿੱਤਰਾਂ ਨੇ ਪਾਣੀ ਦੇਣਾ ਉਹ ਥੋੜ੍ਹਾ ਜਿਹਾ ਰੋਕ ਲੈਣ ਤਾਂ ਵਧੀਆ। ਜਿਹੜੀਆਂ ਫਸਲਾਂ ਪਾਣੀ ਦੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਹਵਾ ਦੇ ਨਾਲ ਪ੍ਰਭਾਵਿਤ ਨਹੀਂ ਹੁੰਦੀਆਂ, ਉਹਨਾਂ ਨੂੰ ਪਾਣੀ ਦਿੱਤਾ ਜਾ ਸਕਦਾ ਹੈ। ਅਦਰਵਾਈਜ਼ ਛੇ ਤਰੀਕ ਤੋਂ ਦੁਪਹਿਰ ਤੋਂ ਬਾਅਦ ਛੇ, ਸੱਤ ਅਤੇ ਅੱਠ, ਨੌ ਤਰੀਕ ਤੱਕ ਜਿਹੜਾ ਹਵਾ ਰੋਕੂਗੀ ਅਤੇ ਉਦੋਂ ਪਾਣੀ ਹੈ ਜਿਹੜਾ ਫਸਲਾਂ ਨੂੰ ਦਿੱਤਾ ਜਾ ਸਕਦਾ, ਜਿਹੜੀਆਂ ਗਿਰਨ ਤੋਂ ਹਵਾ ਦੇ ਨਾਲ ਗਿਰਦੀਆਂ ਨੇ। ਅਤੇ ਬਾਕੀ ਤਾਪਮਾਨ ਦੀ ਗੱਲ ਕਰੀਏ, ਜਿਹੜੇ ਆਮ ਨਾਲੋਂ ਘੱਟ ਚੱਲ ਰਹੇ ਨੇ ਤਾਪਮਾਨ, ਜਿਹੜੇ ਕਿ ਜਿੰਨੇ ਹੁੰਦੇ ਸੀ ਉਹਨਾਂ ਨਾਲੋਂ ਘੱਟ ਗਏ ਨੇ। ਇੱਕੀ ਵੀਹ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਨੇ ਉਹ ਦਰਜ ਕੀਤੇ ਜਾ ਰਹੇ ਨੇ। ਉਹਨਾਂ ਦਾ ਕਾਰਨ ਕੀ ਹੈ? ਕਿਉਂਕਿ ਹਵਾਵਾਂ ਜਿਹੜੀਆਂ ਉੱਤਰ ਪੱਛਮੀ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਅਤੇ ਕੱਲ੍ਹ ਵੀ ਕੁਝ ਖੇਤਰਾਂ ਦੇ ਵਿੱਚ ਥੋੜ੍ਹੀ ਬਹੁਤ ਗੜੇਮਾਰੀ ਹੈ ਜਿਹੜੀ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਹੋਈ ਹੈ। ਥੋੜ੍ਹੀ ਜਿਹੀ ਹਲਕੀ ਕ ਗੜੇਮਾਰੀ ਹੋਈ ਹੈ ਦੋਸਤੋ, ਜਿਹੜੀ ਗਰਜ ਚਮਕ ਰਾਤ ਹੋਈ ਸੀ ਉਸ ਦੇ ਨਾਲ, ਅਤੇ ਉਸ ਤੋਂ ਪਹਿਲਾਂ ਜਿਹੜੀ ਗੜੇਮਾਰੀ ਹੋਈ ਆ ਜਾਂ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਹੋਈ ਆ, ਉਹਦੇ ਨਾਲ ਜਦੋਂ ਉੱਤਰ ਪੱਛਮੀ ਹਵਾਵਾਂ ਤੇਜ਼ੀ ਦੇ ਨਾਲ ਚੱਲਦੀਆਂ ਨੇ ਅਤੇ ਉੱਥੋਂ ਆਉਂਦੀਆਂ ਨੇ ਤਾਂ ਜਿਹੜੀ ਉਹਨਾਂ ਦੇ ਵਿੱਚ ਠੰਡਕ ਬਣੀ ਹੋਈ ਆਪਾਂ ਨੂੰ ਨਜ਼ਰ ਆ ਰਹੀ ਹੈ, ਜਿਹਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੋਈ ਆ। ਰਾਤਾਂ ਦੇ ਤਾਪਮਾਨ ਵੀ ਜਿਹੜੇ ਦਸ ਗਿਆਰਾਂ ਡਿਗਰੀ ਦੇ ਕਰੀਬ ਜਾਂ ਬਾਰਾਂ ਤੇਰਾਂ ਡਿਗਰੀ ਦੇ ਕਰੀਬ ਪਹੁੰਚ ਗਏ ਸੀ, ਉਹ ਦਸ ਅੱਠ ਨੌ ਦਸ ਜਾਂ ਗਿਆਰਾਂ ਡਿਗਰੀ ਦੇ ਆਸ-ਪਾਸ ਹੀ ਦਰਜ ਕੀਤੇ ਜਾ ਰਹੇ ਹਨ। ਅਤੇ ਇਸੇ ਤਰ੍ਹਾਂ ਇਹ ਦੋ ਤਿੰਨ ਦਿਨ ਹੁਣ ਰਹਿਣਗੇ ਅਤੇ ਉਸ ਤੋਂ ਬਾਅਦ ਫਿਰ ਨੌ ਤਰੀਕ ਨੂੰ ਜਿਹੜੇ ਤਾਪਮਾਨ ਨੇ ਉਹ ਇਕੱਤੀ ਡਿਗਰੀ ਦੇ, ਹੋ ਸਕਦਾ ਇਕੱਤੀ ਡਿਗਰੀ ਤੋਂ ਵੀ ਪਲੱਸ ਵਗ ਜਾਣ, ਕਿਉਂਕਿ ਬੱਦਲਵਾਈ ਵੀ ਹੋਊਗੀ ਅਤੇ ਉਸ ਤੋਂ ਬੱਦਲਵਾਈ ਦੇ ਨਾਲ ਜਿਹੜਾ ਤਾਪਮਾਨ ਆ, ਤੁਹਾਨੂੰ ਪਤਾ ਗਰਮੈਸ਼ ਵਾਲਾ ਮੌਸਮ ਬਣ ਜਾਂਦਾ ਅਤੇ ਤਾਪਮਾਨ ਅੱਪ ਕਰਨਗੇ ਅਤੇ ਹਵਾਵਾਂ ਦੀ ਗਤੀ ਜਿਹੜੀ ਉਹ ਰੁਕੀ ਹੋਈ ਹੋਊਗੀ ਅਤੇ ਜਿਹਦੇ ਨਾਲ ਮੌਸਮ ਦੇ ਵਿੱਚ ਆਪਾਂ ਨੂੰ ਗਰਮਾਹਟ ਆ ਜਿਹੜੀ ਮਹਿਸੂਸ, ਗਰਮੀ ਮਹਿਸੂਸ ਹੋਣੀ ਸ਼ੁਰੂ ਹੋ ਜੂਗੀ, ਕਿਉਂਕਿ ਗਰਮੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਅਤੇ ਸ਼ੁਰੂ ਹੋਇਆ ਵਾ ਸਮਝ ਲਓ ਹੁਣ ਅੱਧ ਮਾਰਚ ਤੋਂ ਨੇੜੇ ਤੇੜੇ ਜਾ ਕੇ ਜਿਹੜਾ ਪੂਰੀ ਗਰਮੀ ਜ਼ੋਰਾਂ 'ਤੇ ਹੋ ਜਾਂਦੀ ਹੈ। ਪਰੰਤੂ ਫਿਲਹਾਲ ਜਿਹੜੇ ਸਿਸਟਮ ਆ ਰਹੇ ਨੇ, ਇਹਨਾਂ ਦੇ ਨਾਲ ਥੋੜ੍ਹੀ ਠੰਡਕ ਬਣੀ ਰਹੂਗੀ ਅਤੇ ਉਸ ਤੋਂ ਬਾਅਦ ਫਿਰ ਦਸ ਨੌ ਦਸ ਤਰੀਕ ਤੋਂ ਬਾਅਦ ਫਿਰ ਜਿਹੜੀ ਪੱਛੋਂ ਦੀਆਂ ਹਵਾਵਾਂ ਰਵਾਨਗੀ ਕਰਨਗੀਆਂ, ਤਾਂ ਉਹਨਾਂ ਦੇ ਨਾਲ ਫਿਰ ਤਾਪਮਾਨ ਨੇ ਜਿਹੜੇ ਨੋਰਮਲ ਠੀਕ ਠਾਕ ਹੀ ਰਹਿਣਗੇ, ਬਾਈ ਤੇਈ ਚੌਵੀ ਜਾਂ ਪੱਚੀ ਛੱਬੀ ਸਤਾਈ ਡਿਗਰੀ ਇਸ ਨੇ ਇਸ ਤਰ੍ਹਾਂ ਰਹਿਣਗੇ। ਅਤੇ ਤੁਹਾਨੂੰ ਲੈ ਚੱਲਦੇ ਹਾਂ ਦੋਸਤੋ, ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਅਫੀਸ਼ੀਅਲ ਸਾਈਟ ਹੈ ਉਸ ਦੇ ਉੱਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਦੋਂ ਜਿਹੜਾ ਸਿਸਟਮ ਹੈ ਇਹ ਹੁਣ ਆ ਰਹੇ ਨੇ ਜਾਂ ਕਿੰਨਾ ਕੁ ਪ੍ਰਭਾਵ ਆ ਜਿਹੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਉਹ ਅਪਡੇਟ ਸਮੇਂ-ਸਮੇਂ ਦੇ ਉੱਤੇ ਅਸੀਂ ਸੈਟਲਾਈਟ ਦੇ ਉੱਤੋਂ ਦੇਖ ਕੇ ਸਾਂਝੀ ਕਰਦੇ ਰਹਿੰਦੇ ਹਾਂ। ਫਿਰ ਉਸ ਤੋਂ ਬਾਅਦ ਤੁਹਾਨੂੰ ਇੱਕ ਜਿਹੜਾ ਪ੍ਰੈਸ ਨੋਟ ਹੁੰਦਾ ਉਹ ਵੀ ਦਿਖਾਈ ਦੇਵਾਂਗੇ ਅਤੇ ਤੁਸੀਂ ਬਣੇ ਰਹੋ। ਵੀਡੀਓ ਲੰਬੀ ਜ਼ਰੂਰ ਹੁੰਦੀ ਹੈ ਸਾਡੀ ਅਤੇ ਅਸੀਂ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਇਹ ਪਹੁੰਚਾਉਂਦੇ ਰਹਿੰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਅੱਜ ਦਾ ਮੌਸਮ। ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਚੰਡੀਗੜ੍ਹ ਅਤੇ ਇਸ ਦੇ ਨਾਲ ਹੀ ਹਿਮਾਚਲ ਅਤੇ ਜੰਮੂ ਐਂਡ ਕਸ਼ਮੀਰ, ਲਹਿੰਦਾ ਪੰਜਾਬ ਦੇਖ ਸਕਦੇ ਹੋ। ਚਾਰੇ ਜਿਹੜੀਆਂ ਦਿਸ਼ਾਵਾਂ ਦੇ ਵਿੱਚ ਜਿਹੜਾ ਮੌਸਮ ਹੈ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ, ਦੇਖ ਸਕਦੇ ਹੋ। ਸਾਰੀਆਂ ਸਟੇਟਾਂ ਦਾ, ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਸਾਰੀਆਂ ਸਟੇਟਾਂ ਦਾ ਤੁਸੀਂ ਦੇਖ ਸਕਦੇ ਹੋ ਮੌਸਮ ਜਿਹੜਾ ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਬਰਫ਼ਬਾਰੀ ਦੀਆਂ ਤਸਵੀਰਾਂ ਨੇ ਅਤੇ ਬਦਲੀ ਸਿਸਟਮ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਨਹੀਂ ਹੈਗਾ। ਉਸ ਤੋਂ ਬਾਅਦ ਜਿਹੜਾ ਸਿਸਟਮ ਆ ਰਿਹਾ ਇਹ ਦਿਖਾਈ ਦੇ ਰਿਹਾ, ਲਹਿੰਦੇ ਵਾਲੀ ਸਾਈਡ ਤੋਂ ਆਊਗਾ ਇਹ ਸਿਸਟਮ, ਹਜੇ ਪਿੱਛੇ ਆ ਬਹੁਤ, ਤੁਸੀਂ ਦੇਖੀ ਜਾਇਓ ਇਸ ਵੀਡੀਓ ਨੂੰ। ਇਸ ਤਰ੍ਹਾਂ ਜਾ ਰਿਹਾ ਇਹ, ਇਸ ਤਰ੍ਹਾਂ ਜਾ ਰਿਹਾ ਜਿਹੜਾ ਕਿ ਤੁਹਾਨੂੰ ਅਸੀਂ ਨੌ ਤਰੀਕ ਦੇ ਕਰੀਬ ਦੱਸਿਆ। ਇਹ ਸਿਸਟਮ ਹਜੇ ਲਹਿੰਦੇ ਤੋਂ ਪਿੱਛੇ ਆ ਥੋੜ੍ਹਾ ਜਿਹਾ, ਦੇਖ ਸਕਦੇ ਹੋ। ਆਹ ਲਹਿੰਦੇ ਵਾਲਾ ਏਰੀਆ ਆ ਗਿਆ, ਤਾਂ ਇੱਥੋਂ ਫਿਰ ਇਹ ਮੂਵ ਕਰਕੇ ਪੰਜਾਬ ਦੇ ਵਿੱਚ ਐਂਟਰ ਕਰੂਗਾ। ਤੁਸੀਂ ਪੂਰੀ ਤਸਵੀਰ ਦੇਖ ਸਕਦੇ ਹੋ, ਇੱਥੇ ਦਿਖਾਈ ਦੇ ਰਿਹਾ ਹੈ, ਦੇਖ ਸਕਦੇ ਹੋ ਦੋਸਤੋ। ਬਾਕੀ ਜਦੋਂ ਵੀ ਇਹ ਨੇੜੇ ਆਉਂਦਾ, ਕਿੰਨਾ ਕੁ ਪ੍ਰਭਾਵ ਪ੍ਰਭਾਵ ਪਾਉਂਦਾ ਇਹ, ਤਾਂ ਜ਼ਰੂਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਪ੍ਰੈਸ ਨੋਟ ਹੁੰਦਾ ਉਸ ਦੇ ਵਿੱਚ, ਇਹ ਪ੍ਰੈਸ ਨੋਟ ਦੇ ਵਿੱਚ ਕੀ ਅਪਡੇਟ ਆਈ ਹੋਈ ਹੈ।
ਜਦੋਂ ਕਿ ਅਸੀਂ ਅੱਠ ਤਰੀਕ ਤੱਕ ਦੇ ਮੌਸਮ ਦੀ ਜਿਹੜੀ ਅਪਡੇਟ ਤੁਹਾਨੂੰ ਪਹਿਲਾਂ ਵੀ ਦੇ ਚੁੱਕੇ ਹਾਂ, ਅਤੇ ਜਿਉਂ ਵੀ ਨਵੇਂ ਨਵਾਂ ਜਿਹੜਾ ਇਹ ਪ੍ਰੈਸ ਨੋਟ ਆਉਂਦਾ ਤਾਂ ਉਹਦੀ ਅਪਡੇਟ ਅਸੀਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਇਸ ਸਮੇਂ ਆਪਾਂ ਦੇਖ ਲੈਂਦੇ ਹਾਂ ਕੀ ਪ੍ਰੈਸ ਨੋਟ ਆਇਆ ਅਤੇ ਕੀ ਗਤੀਵਿਧੀਆਂ ਹੋਣਗੀਆਂ ਅੱਜ, ਜਿਹੜਾ ਇਸ ਸਿਸਟਮ ਦੇ ਵਿੱਚ ਜਿਹੜਾ ਆਉਣ ਵਾਲੇ ਸਿਸਟਮ ਨੇ ਉਹ ਕਦੋਂ ਕੁ ਜਿਹੜੇ ਪੰਜਾਬ ਦੇ ਉੱਤੇ ਪ੍ਰਭਾਵ ਪਾਉਂਦੇ ਨੇ। ਅਤੇ ਤੁਸੀਂ ਬਣੇ ਰਹੋ ਇਸੇ ਤਰ੍ਹਾਂ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਅਤੇ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ ਉਹਨਾਂ ਦਾ ਅਸੀਂ ਜਿਹੜੀ ਅਪਡੇਟ ਪ੍ਰਾਪਤ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਅਤੇ ਦੇਖ ਸਕਦੇ ਹੋ ਕਿ ਹੁਣ ਮੌਸਮ ਹੈ ਜਿਹੜਾ ਪੰਜਾਬ ਦਾ, ਹਰਿਆਣੇ ਦਾ, ਚੰਡੀਗੜ੍ਹ ਦਾ ਸਾਰਾ ਕਿਤੇ ਜਿਹੜਾ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਦੇਖ ਸਕਦੇ ਹੋ ਇੱਥੋਂ ਲੈ ਕੇ ਹਰਿਆਣਾ, ਚੰਡੀਗੜ੍ਹ, ਦਿੱਲੀ, ਪੰਜਾਬ, ਹਿਮਾਚਲ ਐਂਡ ਜੰਮੂ। ਜ ਹਿਮਾਚਲ ਅਤੇ ਜੰਮੂ ਦੇ ਵਿੱਚ ਜਿਹੜਾ ਅੱਜ ਚਾਰ ਤਰੀਕ ਨੂੰ ਪੱਚੀ ਤੋਂ ਆਪਾਂ ਕਹਿ ਸਕਦੇ ਹਾਂ ਪੰਜਾਹ ਤੋਂ ਪਝੱਤਰ ਜਾਂ ਪੱਚੀ ਤੋਂ ਪੰਜਾਹ ਪਰਸੈਂਟ ਜਿਹੜੇ ਚਾਂਸ ਸੀ ਉਹ ਬਣੇ ਹੋਏ ਸੀ, ਬੱਦਲਵਾਈ ਬਣੀ ਆ ਕਿਤੇ ਕਿਤੇ, ਪਰੰਤੂ ਪੰਜਾਬ ਦਾ ਮੌਸਮ ਡਰਾਈ ਹੋ ਚੁੱਕਿਆ। ਦੇਖ ਸਕਦੇ ਹੋ ਇੱਥੇ ਖੁਸ਼ਕ ਅਤੇ ਸਾਫ਼ ਹੈ। ਉਸ ਤੋਂ ਬਾਅਦ ਪੰਜ ਤਰੀਕ ਨੂੰ ਵੀ ਡਰਾਈ ਦਿਖਾਇਆ ਗਿਆ, ਛੇ ਤਰੀਕ ਨੂੰ ਵੀ ਡਰਾਈ ਆ, ਸੱਤ ਨੂੰ ਡਰਾਈ ਆ, ਅੱਠ ਨੂੰ ਵੀ ਡਰਾਈ ਹੈ। ਉਸ ਤੋਂ ਬਾਅਦ ਨੌ ਤਰੀਕ ਨੂੰ ਵੀ ਡਰਾਈ ਹੋ ਚੁੱਕਿਆ ਅਤੇ ਇਸ ਤੋਂ ਬਾਅਦ ਨੌ ਤਰੀਕ ਨੂੰ ਜਿਹੜਾ ਪਹਾੜੀ ਇਲਾਕਿਆਂ ਵਿੱਚ ਇਹ ਸਿਸਟਮ ਪਹੁੰਚੂਗਾ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਪਹਾੜੀ ਇਲਾਕਿਆਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਅਤੇ ਹਿਮਾਚਲ ਦੇ ਵਿੱਚ ਇਹ ਪਹੁੰਚੂਗਾ। ਪੱਚੀ ਪਰਸੈਂਟ ਚਾਂਸ ਨੇ ਮੀਂਹ ਦੇ ਇੱਥੇ ਹਲਕੇ ਫੁਲਕੇ ਖੇਤਰਾਂ ਦੇ ਵਿੱਚ, ਅਤੇ ਦਸ ਤਰੀਕ ਨੂੰ ਪੱਚੀ ਤੋਂ ਪੰਜਾਹ ਪਰਸੈਂਟ ਜਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ। ਅਤੇ ਇਸੇ ਤਰ੍ਹਾਂ ਇਹ ਉੱਤਰਾਖੰਡ ਦੇ ਵਿੱਚ ਜਿਹੜੇ ਇਹ ਉੱਪਰ ਬਣੂਗਾ ਬੱਦਲਵਾਈ, ਪਰੰਤੂ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਮੌਸਮ ਜਿਹੜਾ ਦਸ ਤਰੀਕ ਤੱਕ ਬਿਲਕੁਲ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਤੁਹਾਨੂੰ ਇਹ ਮਾਰਕ ਕਰਕੇ ਜਿਹੜੀ ਅਪਡੇਟ ਦੋਸਤੋ ਦੇ ਦਿੱਤੀ ਅਸੀਂ। ਆਉਣ ਵਾਲੇ ਦਿਨਾਂ ਦੀ ਜੋ ਵੀ ਹੋਰ ਬਦਲਾਵ ਹੁੰਦੇ ਰਹਿੰਦੇ ਨੇ, ਕਿਉਂਕਿ ਹਰ ਰੋਜ਼ ਦੀ ਤਰ੍ਹਾਂ ਅਪਡੇਟ ਆਉਂਦੀ ਰਹਿੰਦੀ ਹੈ, ਅਸੀਂ ਬਦਲਾਅ ਦੀ ਅਪਡੇਟ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਿੰਦੇ ਹਾਂ। ਤਦ ਤੱਕ ਲਈ ਤੁਸੀਂ ਬਣੇ ਰਹੋ ਸਤਿਗੁਰ ਭੰਗੂ ਫੇਸਬੁੱਕ I D ਅਤੇ YouTube channel Mosam Punjab T V ਦੇ ਨਾਲ, ਅਤੇ ਹੋਰ ਜਾਣਕਾਰੀ ਜਿਹੜੀ ਵੀ ਆਊਗੀ ਦੋਸਤੋ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਪਰੰਤੂ ਫਿਲਹਾਲ ਅਸੀਂ ਤੁਹਾਨੂੰ ਇਹ ਦੱਸ ਦਿੱਤਾ ਹੈ ਕਿ ਇੱਕ ਤਾਂ ਮੱਧ ਜਿਹੜਾ ਅਸੀਂ ਕਹਿ ਸਕਦੇ ਹਾਂ ਅੱਧ ਦੇ ਵਿੱਚ ਮਾਰਚ ਦੇ ਮਹੀਨੇ ਵਿੱਚ ਇੱਕ ਤਕੜਾ ਸਿਸਟਮ ਆਊਗਾ, ਜਿਹੜਾ ਕਿ ਚੌਦਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਤਰੀਕ ਦੇ ਵਿੱਚ ਵਿੱਚ ਪਹੁੰਚ ਸਕਦਾ ਹੈ, ਅਤੇ ਇੱਕ ਉਦੋਂ ਪਹਿਲਾਂ ਹਲਕਾ ਜਿਹਾ ਸਿਸਟਮ ਆ ਰਿਹਾ ਨੌ ਤੋਂ ਦਸ ਗਿਆਰਾਂ ਤਰੀਕ ਦੇ ਵਿੱਚ ਵਿੱਚ, ਇਹ ਅੱਗੇ ਲੰਘੂਗਾ। ਇਹਦਾ ਮੀਂਹ ਵਰਗੇ ਹਾਲਾਤ ਬਹੁਤ ਘੱਟ ਚਾਂਸ ਨੇ, ਸਿਰਫ ਗਿਆਰਾਂ ਦਸ ਜਾਂ ਗਿਆਰਾਂ ਤਰੀਕ ਨੂੰ ਜਿਹੜੇ ਪੰਜਾਬ ਦੇ ਉੱਤੇ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਬੂੰਦਾਬਾਂਦੀ ਜਾਂ ਹਲਕੀ ਫੁਹਾਰੇ ਦੇ ਰੂਪ ਦੇ ਵਿੱਚ ਕਿਣਮਣ ਕਣੀ ਹੋ ਸਕਦੀ ਆ, ਅਦਰਵਾਈਜ਼ ਮੌਸਮ ਜਿਹੜਾ ਠੀਕ ਠਾਕ ਹੈ। ਅਤੇ ਹੋਰ ਅਪਡੇਟ ਜਿਹੜੀ ਵੀ ਆਊਗੀ ਉਹ ਤੁਹਾਡੇ ਨਾਲ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।